Ludhiana Railway Station ਦੇ ਬਾਹਰ ਜੰਮ ਕੇ ਹੰਗਾਮਾ ਹੋਇਆ। ਦੱਸਦੇ ਕਿ ਟ੍ਰੇਨਾਂ ਦੇ ਵਿੱਚ ਸਮਾਨ ਵੇਚਣ ਵਾਲੇ ਇੱਕ ਵੈਂਡਰ ਦੇ ਪੇਟ ਤੇ ਜੇਬ ਕਤਰਿਆਂ ਨੇ ਚਾਕੂ ਕੋਪ ਦਿੱਤਾ। ਖੂਨ ਨਾਲ ਲਥਪਥ ਵਿਅਕਤੀ ਨੂੰ ਚਿল্ਲਾਉਂਦਾ ਦੇਖ ਕੇ ਤੁਰੰਤ ਹੀ ਆਸ-ਪਾਸ ਦੇ ਲੋਕਾਂ ਨੇ ਹਮਲਾਵਰ ਨੂੰ ਦਬੋਚ ਲਿਆ। ਲੋਕਾਂ ਦੀ ਮਦਦ ਨਾਲ ਜ਼ਖਮੀ ਵਿਅਕਤੀ ਨੂੰ ਸਿਵਲ ਹਸਪਤਾਲ ਹੈ ਜਿਹੜਾ ਪਹੁੰਚਾਇਆ ਗਿਆ ਤੇ ਉੱਥੇ ਹੀ ਆਰੋਪੀ ਜੇਬ ਕਤਰਿਆਂ ਨੂੰ ਵੀ ਲੋਕ ਹਸਪਤਾਲ ਲੈ ਕੇ ਆਏ। ਜ਼ਖਮੀ ਦਾ ਨਾਮ ਹੈਦਰ ਅਲੀ ਦੱਸਿਆ ਜਾ ਰਿਹਾ ਹੈ।
ਜੀ, ਕੀ ਨਾਮ ਤੁਹਾਡਾ?
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੌਰਵ ਹੈ ਜੀ।
ਅੱਛਾ ਗੌਰਵ ਜੀ, ਇਹ ਕੀ ਹੋਇਆ ਕੀ ਹੈ?
ਇਹ ਸਟੇਸ਼ਨ ਦੇ ਬਾਹਰ ਨਾ, ਅਸੀਂ ਪਾਵਰ ਕੈਬਿਨ ਦੇ ਬਾਹਰ, ਸਟੇਸ਼ਨ ਦੇ ਬਾਹਰ ਇੱਕ ਕੰਟੀਨ ਬਣੀ ਵੀ ਹੈ ਉੱਥੇ।
ਠੀਕ ਹੈ।
ਲੈਚੀ ਲੈਚੀ ਨਾਮ ਦੇ ਮੁੰਡੇ ਦੀ ਹੈ।
ਠੀਕ ਹੈ ਠੀਕ ਹੈ।
ਤੇ ਅਸੀਂ ਉੱਥੇ ਖਾ ਪੀ ਕੇ ਆਪਣਾ ਜਾ ਰਹੇ ਸੀਗੇ ਤੇ ਇਹ ਮੁੰਡੇ ਨੇ ਰਸਤੇ ਦੇ ਵਿੱਚ ਉਹ ਮੁੰਡੇ ਨੂੰ ਘੇਰ ਲਿਆ।
ਠੀਕ ਹੈ। ਠੀਕ ਹੈ।
ਅੱਛਾ।
ਤੇ ਅਸੀਂ ਪਿੱਛੇ ਉਹਦਾ ਬਿੱਲ ਦੇ ਰਹੇ ਸੀਗੇ ਤੇ ਇੰਨੀ ਦੇਰ ਦੇ ਵਿੱਚ, ਜਿੰਨੀ ਦੇਰ ਚ ਇਹਨੂੰ ਘੇਰਿਆ, ਉਹ ਕਰਾ ਵੀ ਪਰਸ ਕੱਢ ਆਪਣਾ। ਇਹਨੇ ਜੋ ਮੈਨੂੰ ਸਾਨੂੰ ਦੱਸਿਆ ਕਿ ਪਰਸ ਕੱਢ, ਇਹਨੇ ਪਰਸ ਕੱਢਣ ਤੋਂ ਪਹਿਲਾਂ ਪਹਿਲਾਂ ਉਹਦੇ ਚਾਕੂ ਵਾੜਤਾ। ਇੰਨੀ ਦੇਰ ਚ ਉਹਨੂੰ ਆਵਾਜ਼ ਜਦੋਂ ਮਾਰੀ, ਅਸੀਂ ਉਹਨੂੰ ਜ਼ਿਆਦਾ ਚਾਕੂ ਫੜ ਲਿਆ ਉਹਦਾ।
ਅੱਛਾ।
ਅੱਛਾ।
ਬਸ ਇਹ ਗੱਲ ਹੋਈ ਹੈ।
ਤੇ ਜਿਹੜਾ ਜਿਹਦੇ ਵੱਜਿਆ ਚਾਕੂ, ਉਹ ਵੀ ਸ਼ਰਾਬ ਪੀ ਰਿਹਾ ਸੀਗਾ?
ਹਾਂਜੀ, ਇਕੱਠੇ ਹੀ ਸੀਗੇ ਅਸੀਂ ਸਾਰੇ।
ਇਕੱਠੇ ਸ਼ਰਾਬ ਪੀ ਰਹੇ ਸੀ?
ਇਕੱਠੇ ਹੀ ਸੀਗੇ, ਇਹ ਨਹੀਂ ਸੀਗਾ ਸਾਡੇ ਨਾਲ।
ਅੱਛਾ।
ਇਹ ਆਪਣਾ ਅਲੱਗ ਬੈਠਾ ਹੋਇਆ ਸੀ ਉੱਥੇ।
ਠੀਕ ਹੈ ਜੀ, ਠੀਕ ਹੈ।
ਅੱਛਾ।
ਇੱਕ ਕਹਿੰਦੇ ਨਹੀਂ ਆਪਣਾ ਇੰਤਜ਼ਾਰ ਕਰਦਾ ਜਿਵੇਂ ਵੀ ਹੈ ਜੋ ਵੀ
ਜੀ ਜੀ ਜੀ।
ਹਾਂ,
ਆ, ਤੇ ਉਹਦੇ ਚਾਕੂ ਤਾਂ ਮਾਰਿਆ ਨੇ ਚਾਕੂ।
ਓਕੇ।
ਇਹ ਚਾਕੂ ਵੀ ਨਾਲ ਲੈ ਕੇ ਆਏ ਹੋ ਤੁਸੀਂ?
ਚਾਕੂ, ਹਾਂਜੀ, ਚਾਕੂ ਸਾਡੇ ਕੋਲ ਆ।
ਥਾਣੇ ਲੈ ਕੇ ਆਏ ਹੋ?
ਠੀਕ ਸਰ, ਠੀਕ।
ਹਾਂਜੀ, ਸਾਡੇ ਕੋਲ ਹੀ ਆ।
ਠੀਕ ਠੀਕ।
ਓਕੇ, ਲੈ ਜਾਓ।
Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।